ਹੈਲੋ ਜੀ, ਸਵਾਗਤ ਹੈ ਤੁਹਾਡਾ kahaniyan jk channel ਤੇ। ਮੈਂ ਇਹ ਖਾਣਾ ਆਪਣੀ ਮਾਂ ਲਈ ਘਰ ਲੈ ਜਾਣਾ ਚਾਹੁੰਦਾ ਹਾਂ। ਇਹ ਸ਼ਬਦ ਇੱਕ ਛੋਟੇ ਬੇਸਹਾਰੇ ਮੁੰਡੇ ਨੇ ਇੱਕ ਸੜਕ ਕਿਨਾਰੇ ਢਾਬਾ ਚਲਾਉਣ ਵਾਲੀ ਔਰਤ ਨੂੰ ਕਹੇ ਸਨ। ਇਹ ਉਹੀ ਔਰਤ ਸੀ ਜੋ ਹਰ ਰੋਜ਼ ਨਿਸ਼ਕਾਮ ਭਾਵਨਾ ਨਾਲ ਉਸ ਨੂੰ ਖਾਣਾ ਖਿਲਾਉਂਦੀ ਸੀ। ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ ਬੱਚਾ ਅਸਲ ਵਿੱਚ ਕੌਣ ਹੈ। ਉਹ ਤਾਂ ਸਿਰਫ਼ ਇਨਸਾਨੀਅਤ ਦੇ ਨਾਤੇ ਉਸ ਦੀ ਮਦਦ ਕਰਦੀ ਰਹਿੰਦੀ ਸੀ। ਪਰ ਇੱਕ ਸ਼ਾਂਤ ਸਵੇਰ, ਉਸ ਦੇ ਛੋਟੇ ਜਿਹੇ ਢਾਬੇ ਸਾਹਮਣੇ ਅਚਾਨਕ ਚਾਰ ਮਹਿੰਗੀਆਂ SUV ਕਾਰਾਂ ਰੁਕੀਆਂ ਅਤੇ ਇੱਕ ਪਲ ਵਿੱਚ ਉਸ ਦੀ ਪੂਰੀ ਜ਼ਿੰਦਗੀ ਬਦਲ ਗਈ। ਆਖਿਰ ਉਹ ਲੋਕ ਕੌਣ ਸਨ? ਉਹ ਉਸ ਬੇਘਰ ਮੁੰਡੇ ਨੂੰ ਕਿਉਂ ਲੱਭ ਰਹੇ ਸਨ? ਉਸ ਗਰੀਬ ਬੱਚੇ ਦਾ ਅਮੀਰ ਲੋਕਾਂ ਨਾਲ ਕਿਹੜਾ ਡੂੰਘਾ ਨਾਤਾ ਸੀ? ਦੋਸਤੋ, ਇਸ ਦਿਲ ਨੂੰ ਛੂਹਣ ਵਾਲੀ ਕਹਾਣੀ ਸੱਚਾਈ ਜਾਣਨ ਲਈ ਕਹਾਣੀ ਅੰਤ ਤੱਕ ਜ਼ਰੂਰ ਪੜ੍ਹੋ। ਸ਼ਹਿਰ ਦੀ ਭੀੜ-ਭੜੱਕੇ ਵਾਲੀ ਗਲੀਆਂ ਤੋਂ ਦੂਰ, ਉੱਚੀਆਂ ਇਮਾਰਤਾਂ ਦੇ ਪਿੱਛੇ ਇੱਕ ਸੁੰਨ ਤੇ ਅਧੂਰੀ ਇਮਾਰਤ ਖੜ੍ਹੀ ਸੀ। ਉਸੇ ਅਧੂਰੀ ਇਮਾਰਤ ਦੇ ਇੱਕ ਧੂੜ ਭਰੇ ਕਮਰੇ ਵਿੱਚ 8 ਸਾਲ ਦਾ ਨਿੱਘਾ ਆਰੀਅਨ ਰਹਿੰਦਾ ਸੀ। ਸਵੇਰ ਦੀ ਪਹਿਲੀ ਰੋਸ਼ਨੀ ਅਜੇ ਢੰਗ ਨਾਲ ਫੈਲੀ ਵੀ ਨਹੀਂ ਕਿ ਉਸ ਦੀ ਅੱਖ ਖੁੱਲ੍ਹ ਗਈ। ਉਹ ਠੰਡੇ ਫ਼ਰਸ਼ 'ਤੇ ਲੇਟਿਆ ਸੀ, ਉਹੀ ਫ਼ਰਸ਼ ਜਿਸ ਨੂੰ ਉਹ ਤੇ ਉਸ ਦੀ ਮਾਂ ਨਿਸ਼ਾ ਆਪਣਾ ਘਰ ਕਹਿੰਦੇ ਸਨ। ਉਸ ਦੇ ਬਗਲ ਵਿੱਚ ਪਈ ਚਟਾਈ 'ਤੇ ਨਿਸ਼ਾ ਲੇਟੀ ਸੀ, ਕਦੇ ਜਿਸ ਦੀਆਂ ਅੱਖਾਂ ਵਿੱਚ ਜੀਵਨ ਦੀ ਚਮਕ ਹੁੰਦੀ, ਅੱਜ ਉਹ ਕਿਡਨੀ ਦੀ ਗੰਭੀਰ ਬਿਮਾਰੀ ਨਾਲ ਲੜ ਰਹੀ ਸੀ। ਉਸ ਵਿੱਚ ਇੰਨੀ ਵੀ ਤਾਕਤ ਨਹੀਂ ਸੀ ਕਿ ਆਪਣਾ ਸਿਰ ਖੁਦ ਉਠਾ ਸਕੇ। ਆਰੀਅਨ ਨੇ ਆਪਣੀ ਮਾਂ ਨੂੰ ਦੇਖਿਆ ਤੇ ਉਸ ਦੀਆਂ ਸਾਹਾਂ ਭਾਰੀ ਸਨ। ਉਸ ਨੇ ਮਾਂ ਦੇ ਮੱਥੇ 'ਤੇ ਆਪਣਾ ਨਿੱਕਾ ਜਿਹਾ ਕੰਬਦਾ ਹੱਥ ਰੱਖਿਆ। ਨਿਸ਼ਾ ਨੇ ਅੱਖਾਂ ਖੋਲ੍ਹੀਆਂ ਤੇ ਫਿੱਕੀ ਹਾਸੀ ਨਾਲ ਉਸ ਵੱਲ ਵੇਖਿਆ। "ਬੇਟਾ, ਬਾਹਰ ਧਿਆਨ ਨਾਲ ਜਾਈਂ ਤੇ ਜਲਦੀ ਘਰ ਆ ਜਾਈਂ," ਉਸ ਨੇ ਕਮਜ਼ੋਰ ਆਵਾਜ਼ 'ਚ ਕਿਹਾ। ਆਰੀਅਨ ਨੇ ਉਸ ਦਾ ਹੱਥ ਆਪਣੇ ਗੱਲ੍ਹ ਨਾਲ ਲਾਇਆ ਅਤੇ ਹੌਲੇ ਨਾਲ ਕਿਹਾ, "ਹਾਂ ਮਾਂ, ਅੱਜ ਮੈਂ ਜ਼ਰੂਰ ਸਾਡੇ ਲਈ ਖਾਣਾ ਲਿਆਵਾਂਗਾ।" ਆਪਣੇ ਨੰਗੇ ਪੈਰਾਂ ਨਾਲ ਉਸ ਇਮਾਰਤ ਤੋਂ ਬਾਹਰ ਨਿਕਲਿਆ ਅਤੇ ਤਪਦੇ ਸ਼ਹਿਰ ਦੀਆਂ ਸੜਕਾਂ 'ਤੇ ਤੁਰ ਪਿਆ। ਲੋਕ ਗੱਡੀਆਂ ਵਿੱਚ ਬਿਜ਼ੀ ਸਨ, ਕੋਈ ਉਸ ਵੱਲ ਧਿਆਨ ਨਾ ਦੇ ਰਿਹਾ ਸੀ। ਉਹ ਕਦੇ ਕਿਸੇ ਔਰਤ ਤੋਂ ਮਦਦ ਮੰਗਦਾ, ਕਦੇ ਕਿਸੇ ਮਰਦ ਤੋਂ, ਪਰ ਹਰ ਵਾਰੀ ਜਵਾਬ ਇੱਕੋ ਸੀ, ਕੋਈ ਮੁੜ ਵੇਖਦਾ ਵੀ ਨਹੀਂ ਸੀ। ਹਰ ਇਨਕਾਰ ਉਸ ਦੇ ਨਾਜ਼ੁਕ ਦਿਲ 'ਤੇ ਇੱਕ ਵੱਡਾ ਪੱਥਰ ਬਣਦਾ ਜਾ ਰਿਹਾ ਸੀ, ਪਰ ਉਹ ਰੁਕਿਆ ਨਹੀਂ। ਉਸ ਨੂੰ ਮਾਂ ਦੀ ਭੁੱਖ ਦੀ ਯਾਦ ਸੀ। ਦੁਪਹਿਰ ਹੋ ਚੁੱਕੀ ਸੀ, ਧੁੱਪ ਤਿੱਖੀ ਸੀ, ਪੈਰ ਸੜ ਰਹੇ। ਤਦ ਹੀ ਉਸ ਨੇ ਇੱਕ ਛੋਟਾ ਢਾਬਾ ਵੇਖਿਆ, ਜਿੱਥੋਂ ਦਾਲ-ਚਾਵਲ ਦੀ ਖੁਸ਼ਬੂ ਆ ਰਹੀ ਸੀ। ਖਾਲੀ ਪੇਟ ਵਿੱਚ ਮਰੋੜ ਪੈ ਗਈ। ਉਹ ਡਰਦੇ-ਡਰਦੇ ਜਾ ਕੇ ਬਾਹਰ ਪਈ ਬੈਂਚ 'ਤੇ ਚੁੱਪਚਾਪ ਬੈਠ ਗਿਆ। ਢਾਬੇ ਦੀ ਮਾਲਕਣ ਰਾਣੀ, 25 ਸਾਲ ਦੀ ਮਿਹਨਤੀ ਕੁੜੀ, ਭਾਂਡੇ ਧੋਣ ਬਾਹਰ ਆਈ ਤੇ ਉਸ ਦੀ ਨਿਗਾਹ ਆਰੀਅਨ 'ਤੇ ਪਈ। ਉਸ ਦੇ ਮੈਲੇ ਕੱਪੜੇ, ਸੁੱਕੇ ਹੱਥ-ਪੈਰ, ਪਰ ਅੱਖਾਂ ਵਿੱਚ ਅਜੀਬ ਖ਼ਾਮੋਸ਼ੀ। ਇਹ ਦੇਖ ਕੇ ਰਾਣੀ ਰੁਕ ਗਈ। ਉਹ ਉਸ ਦੇ ਕੋਲ ਝੁਕ ਕੇ ਪਿਆਰ ਨਾਲ ਪੁੱਛਦੀ, "ਕੀ ਨਾਮ ਹੈ ਬੇਟਾ?" ਹੌਲੀ ਆਵਾਜ਼ ਵਿੱਚ ਜਵਾਬ ਆਇਆ, "ਆਰੀਅਨ।" ਰਾਣੀ ਨੇ ਪੁੱਛਿਆ, "ਕਿਉਂ ਬੈਠਾ ਹੈ? ਕਿਸੇ ਦਾ ਇੰਤਜ਼ਾਰ ਕਰ ਰਿਹਾ?" ਆਰੀਅਨ ਦੀਆਂ ਉਂਗਲਾਂ ਕੰਬ ਰਹੀਆਂ। ਉਸ ਨੇ ਸਿਰ ਥੱਲੇ ਕਰਕੇ ਬਹੁਤ ਹੌਲੀ ਆਵਾਜ਼ ਵਿੱਚ ਕਿਹਾ, "ਮੈਨੂੰ ਬਹੁਤ ਭੁੱਖ ਲੱਗੀ ਹੈ।" ਇਹ ਸੁਣ ਕੇ ਰਾਣੀ ਦਾ ਦਿਲ ਪਿਘਲ ਗਿਆ। ਉਸ ਨੇ ਬਿਨਾਂ ਕੁਝ ਪੁੱਛੇ ਤੁਰੰਤ ਦਾਲ, ਚਾਵਲ ਤੇ ਸਬਜ਼ੀ ਦੀ ਤਾਜ਼ਾ ਪਲੇਟ ਲਿਆ ਕੇ ਰੱਖ ਦਿੱਤੀ। ਪਰ ਆਰੀਅਨ ਨੇ ਇੱਕ ਕੌਰ ਵੀ ਨਹੀਂ ਖਾਧਾ। ਉਹ ਸਿਰਫ਼ ਪਲੇਟ ਨੂੰ ਤੱਕਦਾ ਰਿਹਾ। ਫਿਰ ਹੌਲੀ ਆਵਾਜ਼ ਵਿੱਚ ਪੁੱਛਿਆ, "ਦੀਦੀ, ਕੀ ਤੂੰ ਇਹ ਪੈਕ ਕਰ ਸਕਦੀ ਹੈ? ਮੈਂ ਮਾਂ ਲਈ ਘਰ ਲੈ ਜਾਣਾ ਚਾਹੁੰਦਾ ਹਾਂ।" ਰਾਣੀ ਦੀਆਂ ਅੱਖਾਂ ਭਰ ਆਈਆਂ। ਉਸ ਨੇ ਤੁਰੰਤ ਖਾਣਾ ਪੈਕ ਕੀਤਾ ਤੇ ਰੋਟੀਆਂ ਵੀ ਰੱਖੀਆਂ। ਆਰੀਅਨ ਨੇ ਪੈਕੇਟ ਨੂੰ ਆਪਣੀ ਛਾਤੀ ਨਾਲ ਲਾ ਲਿਆ, ਜਿਵੇਂ ਕੋਈ ਖ਼ਜ਼ਾਨਾ ਮਿਲ ਗਿਆ ਹੋਵੇ, ਤੇ ਦੌੜ ਪਿਆ। ਉਹ ਮਾਂ ਕੋਲ ਪਹੁੰਚਿਆ। ਨਿਸ਼ਾ ਬਹੁਤ ਕਮਜ਼ੋਰ ਸੀ। ਆਰੀਅਨ ਨੇ ਪਾਣੀ ਪੀ ਲਿਆ, ਪਲੇਟ ਧੋਈ, ਖਾਣਾ ਪਰੋਸਿਆ ਤੇ ਮਾਂ ਨੂੰ ਆਪਣੇ ਹੱਥ ਨਾਲ ਖਿਲਾਉਣ ਲੱਗ ਪਿਆ। ਹਰ ਨਿਵਾਲੇ ਨਾਲ ਉਸ ਦੀਆਂ ਅੱਖਾਂ ਭਰ ਰਹੀਆਂ ਸਨ। ਜਿਸ ਪੁੱਤ ਨੂੰ ਮਾਂ ਨੇ ਖਿਲਾਉਣਾ ਸੀ, ਅੱਜ ਉਹ ਮਾਂ ਨੂੰ ਖਿਲਾ ਰਿਹਾ। ਜਦ ਮਾਂ ਨੇ ਕੁਝ ਲਿਆ, ਤਦ ਹੀ ਆਰੀਅਨ ਨੇ ਬਚਿਆ ਖਾਣਾ ਖਾਧਾ। ਉਸ ਦਿਨ ਉਸ ਨੂੰ ਲੱਗਿਆ ਕਿ ਇਹ ਦੁਨੀਆ ਦਾ ਸਭ ਤੋਂ ਸੁਆਦਲਾ ਖਾਣਾ ਹੈ। ਦਿਨ ਲੰਘਦੇ ਗਏ। ਨੀਲਮ ਹਰ ਰੋਜ਼ ਉਸ ਲਈ ਖਾਣਾ ਰੱਖਦੀ। ਆਰੀਅਨ ਹੁਣ ਢਾਬੇ ਦਾ ਹਿੱਸਾ ਜਿਹਾ ਬਣ ਗਿਆ ਸੀ। ਇੱਕ ਦਿਨ ਰਾਣੀ ਨੇ ਕਿਹਾ, "ਆਰੀਅਨ, ਮੈਂ ਤੇਰੀ ਮਾਂ ਨੂੰ ਮਿਲਣਾ ਚਾਹੁੰਦੀ ਹਾਂ।" ਗਰੀਬੀ ਅਤੇ ਨਿਸ਼ਾ ਦੀ ਹਾਲਤ ਦੇਖ ਉਸ ਦਾ ਦਿਲ ਕੰਬ ਗਿਆ। ਉਹ ਨਿਸ਼ਾ ਦੇ ਪੈਰ ਛੂਹ ਕੇ ਬੋਲੀ, "ਹੁਣ ਮੈਂ ਹਾਂ। ਆਰੀਅਨ ਕਦੇ ਭੁੱਖਾ ਨਹੀਂ ਰਹੇਗਾ।" ਇਸ ਸਮੇਂ ਹਜ਼ਾਰਾਂ ਮੀਲ ਦੂਰ ਤੋਂ ਇੱਕ ਪ੍ਰਾਈਵੇਟ ਜੈੱਟ ਸ਼ਹਿਰ ਵਿੱਚ ਉਤਰੀ। ਉਸ ਵਿੱਚੋਂ ਉਤਰੇ ਇੱਕ ਅਮੀਰ ਤੇ ਪ੍ਰਭਾਵਸ਼ਾਲੀ ਸ਼ਖ਼ਸ, ਰਾਜੇਸ਼। ਉਹ ਉਹੀ ਆਦਮੀ ਸੀ ਜਿਸ ਨੂੰ ਕਦੇ ਨਿਸ਼ਾ ਨੇ ਆਪਣੇ ਗਹਿਣੇ ਵੇਚ ਕੇ ਵਿਦੇਸ਼ ਪੜ੍ਹਨ ਭੇਜਿਆ ਸੀ। ਪਰ ਜਿੱਥੇ ਪਹੁੰਚਿਆ, ਉਸ ਦਾ ਫ਼ੋਨ ਚੋਰੀ ਹੋ ਗਿਆ, ਨੰਬਰ ਗੁੰਮ ਗਏ। ਜਦ ਉਹ ਮੁੜ ਸੰਪਰਕ ਕਰਨ ਦੀ ਹਾਲਤ ਵਿੱਚ ਆਇਆ, ਨਿਸ਼ਾ ਗਾਇਬ ਹੋ ਚੁੱਕੀ ਸੀ। ਰਾਜੇਸ਼ ਨੇ ਨਿਸ਼ਾ ਨੂੰ ਲੱਭਣ ਦੀ ਕਸਮ ਖਾ ਲਈ। ਉਹ ਪੁਰਾਣੇ ਇਲਾਕੇ ਪਹੁੰਚਿਆ। ਇੱਕ ਬੁੱਢੀ ਕਾਕੀ ਤੋਂ ਪਤਾ ਚੱਲਿਆ ਕਿ ਨਿਸ਼ਾ ਨੇ ਉਸ ਦੇ ਬੇਟੇ ਨੂੰ ਜਨਮ ਦਿੱਤਾ ਸੀ, ਆਰੀਅਨ। ਪਰ ਗਰੀਬੀ ਅਤੇ ਬਿਮਾਰੀ ਨੇ ਮਾਂ-ਪੁੱਤ ਨੂੰ ਸੜਕਾਂ 'ਤੇ ਛੱਡ ਦਿੱਤਾ। ਰਾਜੇਸ਼ ਦੇ ਪੈਰ ਕੰਬ ਗਏ। ਉਸ ਨੇ ਉਹਨਾਂ ਨੂੰ ਲੱਭਣ ਦਾ ਵਾਅਦਾ ਕੀਤਾ, ਜਿਵੇਂ ਕਿਸਮਤ ਹੁੰਦੀ ਹੈ। ਉਸ ਦੀ SUV ਕਾਫ਼ਲਾ ਉਸੇ ਰਸਤੇ ਤੋਂ ਗੁਜ਼ਰਿਆ ਜਿੱਥੇ ਰਾਣੀ ਦਾ ਢਾਬਾ ਸੀ। ਉਸ ਨੇ ਛੋਟੇ ਮੁੰਡੇ ਨੂੰ ਬਰਤਨ ਧੋਂਦੇ ਦੇਖਿਆ। ਉਹੀ ਮੁੰਡਾ, ਆਰੀਅਨ, ਉਸ ਦਾ ਆਪਣਾ ਬੇਟਾ। ਜਿਵੇਂ ਕੋਈ ਅੰਦਰਲੇ ਦਿਲ ਦੀ ਡੋਰ ਉਸ ਨੂੰ ਖਿੱਚ ਰਹੀ। ਉਸ ਨੇ ਰਾਣੀ ਸਭ ਜਾਣਿਆ ਤੇ ਮਾਂ ਨਾਲ ਮਿਲਣ ਦੀ ਬੇਨਤੀ ਕੀਤੀ। ਰਾਣੀ ਅਤੇ ਆਰੀਅਨ ਉਸ ਦੇ ਨਾਲ ਗੱਡੀ ਵਿੱਚ ਬੈਠੇ ਤੇ ਖੰਡਰ ਇਮਾਰਤ ਵੱਲ ਗਏ। ਜਦ ਰਾਜੇਸ਼ ਅੰਦਰ ਵੜਿਆ, ਨਿਸ਼ਾ ਨੂੰ ਦੇਖਿਆ, ਠਹਿਰ ਗਿਆ। "ਨਿਸ਼ਾ?" ਉਸ ਦੀ ਆਵਾਜ਼ ਕੰਬ ਗਈ। ਨਿਸ਼ਾ ਧੁੰਦਲੀਆਂ ਅੱਖਾਂ ਨਾਲ ਵੇਖਦੀ, "ਰਾਜੇਸ਼, ਹਸਪਤਾਲ, ਇਲਾਜ, ਕਿਡਨੀ ਟ੍ਰਾਂਸਪਲਾਂਟ।" ਰਾਜੇਸ਼ ਨੇ ਆਪਣੀ ਇੱਕ ਕਿਡਨੀ ਨਿਸ਼ਾ ਨੂੰ ਦਾਨ ਕਰ ਦਿੱਤੀ। ਕਈ ਦਿਨ ਜੱਦੋ-ਜਹਿਦ ਤੋਂ ਬਾਅਦ ਨਿਸ਼ਾ ਬਚ ਗਈ। ਫਿਰ ਇੱਕ ਦਿਨ ਰਾਜੇਸ਼ ਨੇ ਆਰੀਅਨ ਦੇ ਸਾਹਮਣੇ ਸੱਚ ਰੱਖਿਆ, "ਬੇਟਾ, ਮੈਂ ਤੇਰਾ ਪਾਪਾ ਹਾਂ।" ਆਰੀਅਨ ਦੌੜ ਕੇ ਰਾਜੇਸ਼ ਦੀਆਂ ਬਾਹਾਂ 'ਚ ਚਲਾ ਗਿਆ। ਨਿਸ਼ਾ ਦੀਆਂ ਅੱਖਾਂ ਭਰ ਗਈਆਂ। ਰਾਣੀ ਕੋਨੇ ਵਿੱਚ ਖੜ੍ਹੀ ਰੋ ਰਹੀ ਸੀ। ਰਾਜੇਸ਼ ਨੇ ਰਾਣੀ ਨੂੰ ਚਾਬੀਆਂ ਦਾ ਗੁੱਛਾ ਦਿੱਤਾ, ਇੱਕ ਨਵਾਂ ਫਲੈਟ, ਕਾਲਜ ਦਾ ਦਾਖ਼ਲਾ ਤੇ ਇੱਕ ਨਵਾਂ ਰੈਸਟੋਰੈਂਟ, ਰਾਣੀ ਦੀ ਰਸੋਈ। ਇੱਕ ਭੁੱਖੇ ਬੱਚੇ ਨੂੰ ਖਾਣਾ ਦੇਣ ਨਾਲ ਰਾਣੀ ਦੀ ਪੂਰੀ ਜ਼ਿੰਦਗੀ ਬਦਲ ਗਈ ਸੀ। ਕੁਝ ਮਹੀਨੇ ਬਾਅਦ ਰਾਜੇਸ਼ ਅਤੇ ਨਿਸ਼ਾ ਦੀ ਸ਼ਾਨਦਾਰ ਸ਼ਾਦੀ ਹੋਈ। ਆਰੀਅਨ ਨੂੰ ਮਾਂ-ਪਿਓ ਦੋਵੇਂ ਮਿਲ ਗਏ। ਉਹ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਵਿਦੇਸ਼ ਉੱਡ ਗਏ। ਹਵਾਈ ਅੱਡੇ 'ਤੇ ਰਾਣੀ ਖੜ੍ਹੀ ਸੀ, ਅੱਖਾਂ ਵਿੱਚ ਖੁਸ਼ੀ ਦੇ ਆਂਸੂ। ਉਹ ਪਹਿਲਾਂ ਸੜਕ ਕਿਨਾਰੇ ਢਾਬਾ ਚਲਾਉਂਦੀ ਸੀ, ਅੱਜ ਉਹ ਇੱਕ ਸਫਲ ਰੈਸਟੋਰੈਂਟ ਮਾਲਕ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਨੇਕੀ ਕਦੇ ਵਿਅਰਥ ਨਹੀਂ ਜਾਂਦੀ। ਇੱਕ ਪਲੇਟ ਖਾਣੇ ਨੇ ਨਾ ਸਿਰਫ਼ ਇੱਕ ਮਰਦੀ ਮਾਂ ਨੂੰ ਜਿਉਂਦਾ ਕੀਤਾ, ਇੱਕ ਬਿਖਰੇ ਪਰਿਵਾਰ ਨੂੰ ਮਿਲਾਇਆ, ਸਗੋਂ ਰਾਣੀ ਦੀ ਕਿਸਮਤ ਵੀ ਬਦਲ ਦਿੱਤੀ। ਧੰਨਵਾਦ। Please subscribe Kahaniyan JK channel, comment, like, share ਜ਼ਰੂਰ ਕਰਿਓ ਜੇ ਤੁਹਾਨੂੰ ਸਟੋਰੀ ਚੰਗੀ ਲੱਗੀ।